ਜਿਹਦੇ ਚ ਏਡੀਸੀਪੀ ਸਾਹਿਬਾਨ, ਏਸੀਪੀ ਸਾਹਿਬ ਔਰ ਨਾਲ ਹੀ ਸਾਡੇ ਐਸਐਚਓ ਵਗੈਰਾ ਔਰ ਇੱਥੇ ਦੇ ਜੇਲ੍ਹ ਸੁਪਰਡੈਂਟ ਸਰਦਾਰ ਸ਼ਿਵਰਾਜ ਸਿੰਘ ਨੰਦਗੜ੍ਹ ਜੀ, ਅਸੀਂ ਇਹਨਾਂ ਦੇ ਨਾਲ ਇਹਨਾਂ ਦੀ ਵੀ ਨਾਲ ਟੀਮ ਲੈ ਕੇ ਇਹਨਾਂ ਦੇ ਜਿਹੜੇ ਡੀਐਸਪੀ ਵਗੈਰਾ ਅੱਜ ਜੇਲ੍ਹ ਦੇ ਵਿੱਚ ਸਾਰੀ ਸਰਚ ਕੀਤੀ ਆ ਔਰ ਇਹਦੇ ਵਿੱਚ ਜਿੰਨੇ ਵੀ ਇਹਨਾਂ ਦੀਆਂ ਬੈਰਕਾਂ ਆ, ਉਹ ਸਾਰੀਆਂ ਸਰਚ ਕੀਤੀਆਂ ਔਰ ਸਾਰੇ ਬੰਦੇ ਜਿਹੜੇ ਆ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ, ਤਾਂ ਜੋ ਕਿ ਇੱਥੇ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਾ ਹੋਵੇ। ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਜ ਕਰਕੇ ਸਾਰਾ ਵੈਰੀਫਾਈ ਕਰਕੇ, ਪੂਰੇ ਏਰੀਏ ਨੂੰ ਸਰਚ ਕਰਕੇ ਤੇ ਇੱਥੇ ਦੇ ਸਾਰੇ ਜਿੰਨੇ ਵੀ ਹੋਰ ਸਥਾਨ ਆਲੇ ਦੁਆਲੇ ਕਿੱਥੋਂ ਕਿੱਥੋਂ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦੀਆਂ ਵੀ ਆਪਣੀਆਂ ਲਿਸਟਾਂ ਆਲੇ ਦੁਆਲੇ ਤਿਆਰ ਕਰਵਾਈਆਂ, ਤਾਂ ਜੋ ਕਿ ਆਉਣ ਵਾਲੇ ਟਾਈਮ 'ਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਔਰ ਇੱਥੇ ਦੇ ਜਿਹੜੇ ਜਿੰਨੇ ਵੀ ਕੈਦੀ ਵਗੈਰਾ ਸਾਰੇ ਜਿੰਨੇ ਇੱਥੇ ਹੈਗੇ ਨੇ ਬੰਦੇ, ਉਹਨਾਂ ਸਾਰਿਆਂ ਨਾਲ ਗੱਲਬਾਤ ਕਰਕੇ ਕੋਈ ਸਾਨੂੰ ਇਹੋ ਜਿਹੀ ਸ਼ੱਕੀ ਚੀਜ਼ ਤੇ ਨਹੀਂ ਮਿਲੀ, ਪਰ ਉਹਦੇ ਨਾਲ ਇਹ ਹੋ ਗਿਆ ਵੀ ਇਹਨਾਂ ਦੇ ਅੰਦਰ ਮਨ ਦੇ ਵਿੱਚ ਡਰ ਪਿਆ ਕਿ ਪੁਲਿਸ ਸਾਨੂੰ ਕਿਸੇ ਟਾਈਮ ਵੀ ਆ ਕੇ ਚੈੱਕ ਕਰ ਸਕਦੀ ਆ। ਔਰ ਇਹਨੂੰ ਅਸੀਂ ਪੂਰੀ ਜੇਲ੍ਹ ਨੂੰ ਅੱਜ ਜਿਹੜਾ ਆ ਸਵੇਰ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹਦਾ ਸਰਚ ਆਪਰੇਸ਼ਨ ਚੱਲਦਾ ਰਿਹਾ।
ਜੀ, ਮੈਂ ਸੁਪਰਡੈਂਟ ਸੈਂਟਰ ਜੇਲ੍ਹ ਲੁਧਿਆਣਾ ਸ਼ਿਵਰਾਜ ਸਿੰਘ ਨੰਦਗੜ੍ਹ। ਅ, ਅੱਜ ਜਿਹੜੀ ਸਵੇਰ ਤੋਂ ਹੀ ਸਾਡੇ ਡੀਸੀਪੀ ਪਰਮਿੰਦਰ ਸਿੰਘ ਜੀ ਭੰਡਾਲ ਸਾਹਿਬ ਅ, ਆਏ ਸੀਗੇ ਤੇ ਅਚਾਨਕ, ਤੇ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਸੀ, ਦੋ ਤਿੰਨ ਸੌ ਬੰਦਾ ਸੀ, ਏਡੀਸੀਪੀ, ਏਸੀਪੀ, ਐਸਐਚਓ ਸਾਹਿਬਾਨ ਸਾਰੇ। ਤੇ ਅਸੀਂ ਫਿਰ ਅਸੀਂ ਵੀ ਉਹਨਾਂ ਦੇ ਨਾਲ ਲੱਗ ਕੇ ਸਾਰੀ ਜੇਲ੍ਹ ਦੀ ਥਾਰੋਲੀ ਚੈਕਿੰਗ ਕੀਤੀ ਤੇ ਔਰ ਸਾਰੀਆਂ ਬੈਰਕਾਂ ਦੇ ਵਿੱਚ ਆਪਣੇ ਭੰਡਾਲ ਸਾਹਿਬ ਤੇ ਹੋਰ ਸਾਰੇ ਬੰਦੀਆਂ ਦੇ ਨਾਲ ਉਹਨਾਂ ਨੇ ਗੱਲਾਂ ਬਾਤਾਂ ਵੀ ਕੀਤੀਆਂ। ਔਰ ਜਿਹੜਾ ਬਾਹਰਲਾ ਆਊਟਰ ਏਰੀਆ ਹੈ, ਜਿੱਥੋਂ ਥਰੋ ਬਹੁਤ ਜ਼ਿਆਦਾ ਥਰੋ ਹੁੰਦੀ ਹੈ, ਉਹ ਵੀ ਭੰਡਾਲ ਸਾਹਿਬ ਦੇ ਧਿਆਨ 'ਚ ਲਿਆਂਦਾ ਕਿ ਇੱਥੋਂ ਮਤਲਬ ਬਹੁਤ ਜ਼ਿਆਦਾ ਥਰੋ ਹੁੰਦੀ ਹੈ। ਉਹ ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਮਤਲਬ ਇੱਥੇ ਜੇਲ੍ਹ ਡਿਪਾਰਟਮੈਂਟ ਦੇ ਨਾਲ ਪੂਰਾ ਸਹਿਯੋਗ ਦੇਵਾਂਗੇ ਔਰ ਜਿਹੜੀਆਂ ਕੋਈ ਥਰੋਜ਼ ਵਗੈਰਾ ਇੱਥੇ ਜੇਲ੍ਹ ਦੇ ਵਿੱਚ ਹੁੰਦੀਆਂ, ਉਹਨਾਂ ਨੂੰ ਕੰਟਰੋਲ ਕਰਾਂਗੇ। ਔਰ ਸਾਰੀ ਜੇਲ੍ਹ ਦੀ ਅੱਜ ਥਾਰੋਲੀ ਚੈਕਿੰਗ ਕੀਤੀ ਗਈ।